ਬਾਈ ਜੀ ਕਹਿੰਦੇ ਨਾ, ਧਰਮ ਕੋਈ ਵੀ ਹੋਵੇ, ਹਰ ਧਰਮ ਦਾ ਸਤਿਕਾਰ ਹੁੰਦਾ। ਧਰਮ ਜਿੱਥੇ ਸਾਰਿਆਂ ਨੂੰ ਜੋੜ ਕੇ ਰੱਖਦਾ, ਉੱਥੇ ਕਈਆਂ ਨੂੰ ਰੁਜ਼ਗਾਰ ਵੀ ਦਿੰਦਾ। ਅੱਜ ਮੰਡੀ ਗੋਬਿੰਦਗੜ੍ਹ ਦੇ ਸ਼੍ਰੀ ਰਾਮ ਮੰਦਿਰ ਦੇ ਵਿੱਚ ਰਾਮਨੌਮੀ ਮੌਕੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਣੀ ਸੀ, ਜਿਹਦੇ ਵਿੱਚ ਸਵਾਮੀ ਨਿਤਿਆਨੰਦ ਜੀ ਦੇ ਇੱਕ ਸਰਦਾਰ ਮੁੰਡਾ ਭਰਾ ਆਪਣਾ ਤੇ ਦਸਤਾਰ ਬੰਨ੍ਹ ਰਿਹਾ ਤੇ ਮੈਨੂੰ ਦੇਖ ਕੇ ਵਧੀਆ ਲੱਗਿਆ। ਦੇਖੋ, ਧਰਮ ਕਿਵੇਂ ਇੱਕ ਪਲੇਟਫਾਰਮ ਤੇ ਦੋ ਧਰਮ ਇਕੱਠੇ ਹੋ ਜਾਂਦੇ ਨੇ। ਇੱਕ ਸਰਦਾਰ ਵਿਅਕਤੀ ਸਾਡੇ ਇਹ ਜਿਹੜੇ ਸੰਤ ਨੇ ਹਿੰਦੂ, ਉਹਨਾਂ ਦੇ ਪੱਗ ਬੰਨ੍ਹ ਰਿਹਾ। ਇਹਨੇ ਮੁੰਡੇ ਨੇ ਕਾਫੀ ਮੁੰਡਿਆਂ ਦੇ ਸਮਾਗਮ ਦੇ ਵਿੱਚ ਸਾਰਿਆਂ ਦੇ ਤਕਰੀਬਨ ਇਹਨੇ ਪੱਗਾਂ ਬੰਨ੍ਹੀਆਂ। ਭਾਵੇਂ ਇਸ ਨੂੰ ਹਾਇਰ ਕੀਤਾ ਹੋਇਆ ਸੀਗਾ, ਇਸ ਨੂੰ ਰੁਜ਼ਗਾਰ ਮਿਲਿਆ। ਧਰਮ ਦੇ ਨਾਲ ਨਾਲ ਕਹਿੰਦੇ ਵੀ ਜਿਹੜੀ ਹੈਗੀ ਆ ਉਹ ਪੁੰਨ ਦੇ ਨਾਲ ਫਲੀਆਂ ਦਾ ਵੀ ਜਿਹੜਾ ਹੈਗਾ ਉਹ ਹੋ ਜਾਂਦਾ। ਇਸ ਮੁੰਡੇ ਨੂੰ ਰੁਜ਼ਗਾਰ ਮਿਲਿਆ, ਉਹਨਾਂ ਦੇ ਜਿਹੜਾ ਧਰਮ ਦਾ ਮਕਸਦ ਸੀਗਾ ਸ਼ੋਭਾ ਯਾਤਰਾ ਦਾ ਪੂਰਾ ਪੂਰਾ ਹੋ ਗਿਆ। ਇਸ ਲਈ ਧਰਮ ਜਿਹੜੇ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ, ਧਰਮ ਸਾਰਿਆਂ ਨੂੰ ਜੋੜਦੇ ਹਨ, ਇਸ ਲਈ ਵਧੀਆ ਕੀਤਾ। ਬਾਈ ਜੀ ਕਹਿੰਦੇ ਨਾ, ਧਰਮ ਕੋਈ ਵੀ ਹੋਵੇ, ਹਰ ਧਰਮ ਦਾ ਸਤਿਕਾਰ ਹੁੰਦਾ। ਧਰਮ ਜਿੱਥੇ ਸਾਰਿਆਂ ਨੂੰ ਜੋੜ ਕੇ ਰੱਖਦਾ, ਉੱਥੇ ਕਈਆਂ ਨੂੰ ਰੁਜ਼ਗਾਰ ਵੀ ਦਿੰਦਾ। ਅੱਜ ਮੰਡੀ ਗੋਬਿੰਦਗੜ੍ਹ ਦੇ ਸ਼੍ਰੀ ਰਾਮ ਮੰਦਿਰ ਦੇ ਵਿੱਚ ਰਾਮਨੌਮੀ ਮੌਕੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਣੀ ਸੀ, ਜਿਹਦੇ ਵਿੱਚ ਸਵਾਮੀ ਨਿਤਿਆਨੰਦ ਜੀ ਦੇ ਇੱਕ ਸਰਦਾਰ ਮੁੰਡਾ ਭਰਾ ਆਪਣਾ ਤੇ ਦਸਤਾਰ ਬੰਨ੍ਹ ਰਿਹਾ ਤੇ ਮੈਨੂੰ ਦੇਖ ਕੇ ਵਧੀਆ ਲੱਗਿਆ। ਦੇਖੋ, ਧਰਮ ਕਿਵੇਂ ਇੱਕ ਪਲੇਟਫਾਰਮ ਤੇ ਦੋ ਧਰਮ ਇਕੱਠੇ ਹੋ ਜਾਂਦੇ ਨੇ। ਇੱਕ ਸਰਦਾਰ ਵਿਅਕਤੀ ਸਾਡੇ ਇਹ ਜਿਹੜੇ ਸੰਤ ਨੇ ਹਿੰਦੂ, ਉਹਨਾਂ ਦੇ ਪੱਗ ਬੰਨ੍ਹ ਰਿਹਾ। ਇਹਨੇ ਮੁੰਡੇ ਨੇ ਕਾਫੀ ਮੁੰਡਿਆਂ ਦੇ ਸਮਾਗਮ ਦੇ ਵਿੱਚ ਸਾਰਿਆਂ ਦੇ ਤਕਰੀਬਨ ਇਹਨੇ ਪੱਗਾਂ ਬੰਨ੍ਹੀਆਂ। ਭਾਵੇਂ ਇਸ ਨੂੰ ਹਾਇਰ ਕੀਤਾ ਹੋਇਆ ਸੀਗਾ, ਇਸ ਨੂੰ ਰੁਜ਼ਗਾਰ ਮਿਲਿਆ। ਧਰਮ ਦੇ ਨਾਲ ਨਾਲ ਕਹਿੰਦੇ ਵੀ ਜਿਹੜੀ ਹੈਗੀ ਆ ਉਹ ਪੁੰਨ ਦੇ ਨਾਲ ਫਲੀਆਂ ਦਾ ਵੀ ਜਿਹੜਾ ਹੈਗਾ ਉਹ ਹੋ ਜਾਂਦਾ। ਇਸ ਮੁੰਡੇ ਨੂੰ ਰੁਜ਼ਗਾਰ ਮਿਲਿਆ, ਉਹਨਾਂ ਦੇ ਜਿਹੜਾ ਧਰਮ ਦਾ ਮਕਸਦ ਸੀਗਾ ਸ਼ੋਭਾ ਯਾਤਰਾ ਦਾ ਪੂਰਾ ਪੂਰਾ ਹੋ ਗਿਆ। ਇਸ ਲਈ ਧਰਮ ਜਿਹੜੇ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ, ਧਰਮ ਸਾਰਿਆਂ ਨੂੰ ਜੋੜਦੇ ਹਨ, ਇਸ ਲਈ ਵਧੀਆ ਕੀਤਾ।